ਭਵਾਨੀਗੜ੍ਹ ਦਿਨ ਦਿਹਾੜੇ ਗੁੰਡਾਗਰਦੀ ਦਾ ਨਾਚ ਦੇਖਣ ਨੂੰ ਮਿਲਿਆ। ਬੇਸਬਾਲ, ਡੰਡੇ, ਤਲਵਾਰਾਂ ਨਾਲ ਲੈਸ ਦਰਜਨ ਦੇ ਕਰੀਬ ਵਿਅਕਤੀਆਂ ਨੇ ਨਕਾਬਪੋਸ਼ ਬਦਮਾਸ਼ਾਂ ਨੇ ਇੱਕ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਤੇ ਜਾਨਲੇਵਾ ਹਮਲਾ ਕਰ ਦਿੱਤਾ। ਹਮਲੇ ਦੌਰਾਨ ਸਿਰ ਤੇ ਬਾਂਹ ਤੇ ਸੱਟਾਂ ਲੱਗਣ ਕਾਰਨ ਗੰਭੀਰ ਹੋਏ ਵਿਅਕਤੀ ਨੂੰ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਸੰਗਰੂਰ ਵਿਖੇ ਰੈਫਰ ਕਰ ਦਿੱਤਾ। ਉਧਰ ਡੀਐਸਪੀ ਰਾਹੁਲ ਕੌਂਸਲ ਨੇ ਦੱਸਿਆ ਕਿ ਪੁਲਿਸ ਇਸ ਮਾਮਲੇ ਨੂੰ ਗੰਭੀਰਤਾ ਨਾਲ ਕਾਰਵਾਈ ਕਰ ਰਹੀ ਹੈ। ਘਟਨਾ ਵਾਲੀ ਥਾਂ ਤੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਜਾ ਰਿਹਾ ਹੈ, ਪਹਿਲੂ ਨੂੰ ਦੇਖਿਆ ਜਾ ਰਿਹਾ ਹੈ। ਦਾਅਵਾ ਕੀਤਾ ਕਿ ਜਲਦ ਹੀ ਪੁਲਿਸ ਦੋਸ਼ੀਆਂ ਨੂੰ ਪਛਾਣ ਕਰਕੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਹਾਂਜੀ, ਆਪਣਾ ਨਾਮ ਜੀ?
ਇੰਦਰ ਕੁਮਾਰ ਜੀ ਉਰਫ ਹੈਪੀ ਸ਼ਰਮਾ, ਪੱਤਰਕਾਰ।
ਕੀ ਘਟਨਾ ਵਾਪਰੀ ਹੈ ਜੀ ਅੱਜ ਤੁਹਾਡੇ ਨਾਲ?
ਵੀਰ ਜੀ, ਮੈਂ ਦੋ ਦਿਨ ਪਹਿਲਾਂ ਇੱਕ ਚਿੱਟੇ ਵਾਲਿਆਂ ਦੀ ਵੀਡੀਓ ਲਾਈ ਸੀਗੀ, ਜਿਹਦੇ ਵਿੱਚ ਮੁੰਡਾ ਸ਼ਰੇਆਮ ਚਿੱਟੇ ਦਾ ਇੰਜੈਕਸ਼ਨ ਲਾ ਰਿਹਾ ਸੀਗਾ ਤੇ ਉਹਦੀ ਮੈਂ ਵੀਡੀਓ ਚਲਾਈ ਸੀ, ਆਪਣੇ ਚੈਨਲ 'ਤੇ ਚਲਾਈ ਸੀਗੀ ਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਵੀ ਹੋਈ ਹੈਗੀ। ਉਸ ਤੋਂ ਬਾਅਦ ਦੇ ਵਿੱਚ ਅੱਜ ਮੈਂ ਕਿਤੇ ਮੇਰੇ ਘਰ ਦੇ ਵਿੱਚ ਦੁਕਾਨਾਂ ਨੇਗੀਆਂ ਤੇ ਰੈਂਟ 'ਤੇ ਦਿੱਤੀ ਦੁਕਾਨ ਹੈ ਇੱਕ, ਮੈਂ ਉਹਦੇ ਵਿੱਚ ਬੈਠਾ ਸੀਗਾ ਤੇ ਤਕਰੀਬਨ ਨੌ ਦਸ ਬੰਦੇ ਆਏ। ਆ ਕੇ ਉਹਨਾਂ ਕੋਲੇ ਬੈਸਬਾਲ ਸੀ, ਡੰਡੇ ਸੀਗੇ। ਆ ਕੇ ਜੀ ਮੈਨੂੰ ਕੁੱਟਣਾ ਸ਼ੁਰੂ ਕਰਤਾ, ਉਹਨਾਂ ਨੇ ਮਾਰਨਾ ਸ਼ੁਰੂ ਕਰਤਾ। ਉਸ ਤੋਂ ਬਾਅਦ ਮੇਰੇ ਨਾਲ ਇੱਕ ਮੁੰਡਾ ਸੀਗਾ, ਅਹ ਨਾਲ ਬੈਠਾ ਸੀਗਾ, ਉਹਦਾ ਬਾਇਆ ਨਾਮ ਵੀ ਲੈ ਕੇ ਗਿਆ ਕਿ ਤੂੰ ਨਾ ਵਿੱਚ ਆਈ। ਮੂੰਹ ਉਹਨਾਂ ਦੇ ਬੰਨੇ ਹੋਏ ਸੀਗੇ। ਉਸ ਤੋਂ ਬਾਅਦ ਵਿੱਚ ਇਕੱਠ ਹੋ ਗਿਆ ਉੱਥੇ ਤੇ ਉਹ ਮੰਡੀ ਵਾਲੀ ਸਾਈਡ, ਬਾਜ਼ਾਰ ਵਾਲੀ ਸਾਈਡ ਭੱਜ ਗਏ।
ਕਿੰਨੇ ਕੁ ਵਜੇ
ਕਿੰਨੇ ਕੁ ਜਾਣੇ ਸੀ ਉਹ?
ਉਹ ਹੈਗੇ ਸੀ ਤਕਰੀਬਨ ਨੌ ਤੋਂ ਦਸ ਮੁੰਡੇ ਸੀਗੇ ਜੀ। ਤੇ ਇਹ ਹੈਗੀ ਹੈ ਜੀ ਗਿਆਰਾਂ ਵੱਜ ਕੇ ਪੰਜਾਹ ਪੰਤਾਲੀ ਪੰਜਾਹ ਕੁ ਮਿੰਟ।
ਕੀ ਹੱਥ 'ਚ ਕੀ ਕੋਈ ਤੇਜ਼ਧਾਰ ਹਥਿਆਰ ਸੀ ਜਾਂ ਕੀ ਸੀ?
ਹਾਂਜੀ, ਉਹਨਾਂ ਕੋਲੇ ਜਿ- ਜਿਨ੍ਹਾਂ ਕੋਲ ਇੱਕ ਦੋ ਜਣਾਂ ਦੇ ਕਿਰਪਾਨਾਂ ਵੀ ਹੈਗੀਆਂ ਸੀਗੀਆਂ, ਉਹ ਤਾਂ ਮਗਰ ਹੀ ਖੜੇ ਸੀ, ਪਿੱਛੇ ਖੜੇ ਸੀ ਵੀ ਜੇ ਕੰਮ ਵਧਿਆ, ਠੀਕ ਹੈ। ਜਿਨ੍ਹਾਂ ਕੋਲ ਡੰਡੇ ਬੈਸਬਾਲ ਸੀ, ਉਹ ਆ ਕੇ ਇੱਕਦਮ ਦੁਕਾਨ 'ਚ ਵੜੇ ਨੇਗੇ, ਠੀਕ ਹੈ। ਦੂਜੇ ਸ਼ਟਰ ਲਵੇ ਖੜੇ ਰਹੇ ਨੇ, ਜਿਹਦੇ ਕੋਲ ਦੋ ਜਣੇ ਦੇ ਕਿਰਪਾਨਾਂ ਸੀ।
ਕੁਝ ਬੋਲੇ ਨੇ ਆ ਕੇ ਉਹ ਵੀ ਤੇ ਕੀ ਕੀਤਾ ਜਾਂ ਕੋਈ ਇਹੋ ਜਿਹੀ ਗੱਲ?
ਨਹੀਂ, ਬਸ ਇੱਕ ਨੇ ਮਾਰਨ ਲੱਗੇ ਇੰਨੀ ਗੱਲ ਜ਼ਰੂਰ ਕਹੀ ਆ ਤੇ ਗਾਲ ਕੱਢ ਕੇ ਵੀ ਤੇਰੀ ਵੱਡੀ ਚਿੱ- ਵੱਡੀ ਚਿੱਟੇ ਵੱਡੀ ਚਿੱਟੇ ਵਾਲੇ ਦੇ।
ਹੈਪੀ ਜੀ, ਤੁਹਾਨੂੰ ਇਹੀ ਲੱਗਦਾ ਵੀ ਜਿਹੜੀ ਤੁ- ਤੁਸੀਂ ਨਿਊਜ਼ ਕਰੀ ਹੈ ਪਿਛਲੇ ਦਿਨਾਂ ਦੇ ਵਿੱਚ ਚਿੱਟੇ ਦੇ ਖਿਲਾਫ, ਇਹ ਉਸੇ ਘਟਨਾ ਦਾ ਰਿਐਕਸ਼ਨ ਲੱਗਦਾ ਹੈ?
ਬਰਾਬਰ ਇੱਕ ਸੌ ਇੱਕ ਪਰਸੈਂਟ ਇਹ ਚਿੱਟਾ ਵੇਚਣ ਵਾਲੇ ਸੀਗੇ ਤੇ ਤੇ ਮੈਂ ਤਾਂ ਪਾਈ ਸੀਗੀ ਵੀ ਕੁਛ ਸੁਧਾਰ ਹੋ ਜਾਊਗਾ, ਯੁੱਧ ਨਸ਼ਾ ਵਿਰੁੱਧ ਸੀਐਮ ਸਾਹਿਬ ਨੇ ਵੀ ਚਲਾ ਰੱਖਿਆ ਹੈਗਾ।
ਜੀ।
ਮੈਂ ਤਾਂ ਇਹਦੇ ਕਰਕੇ ਖਬਰ ਕੀਤੀ ਸੀਗੀ, ਸੀਐਮ ਸਾਹਿਬ ਨੂੰ ਹੈਸ਼ਟੈਗ ਵੀ ਕੀਤਾ ਸੀਗਾ। ਮੈਨੂੰ ਕੀ ਪਤਾ ਸੀਗਾ ਮੇਰੇ ਉਲਟਾ ਮੇਰੇ ਛੋਟੇ ਬੱਚੇ ਨੇ ਵੀ ਮੇਰੀ ਇੰਨਾ ਨੁਕਸਾਨ ਕਰ ਜਾਣਗੇ। ਹੁਣ ਇੰਨੀ ਕੁ ਸੱਟ ਮਾਰ ਗਏ ਮੇਰੇ, ਇਹ ਨਹੀਂ ਪਤਾ ਕਿ ਮੈਂ ਕਿੰਨੇ ਟਾਈਮ 'ਚ ਮੇਰੀ ਬਾਂਹ ਤਿੰਨ ਜਗ੍ਹਾ ਤੋਂ ਫ੍ਰੈਕਚਰ ਹੋ ਗਈ।
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ?
ਮੰਗ ਕੀ ਕਰਦੇ ਹੋ?
ਮੈਂ ਇਨਸਾਫ ਦੀ ਮੰਗ ਕਰਦਾ ਜੀ। ਇਹ ਕੁਝ ਪੱਤਰਕਾਰ ਹੀ ਨਹੀਂ ਸੇਫ ਹੈਗੇ, ਫਿਰ ਸੇਫ ਕੌਣ ਹੈ ਜੀ ਉਰੇ? ਠੀਕ ਹੈ।
ਮੇਰਾ ਨਾਮ ਜੀ ਹਰਪ੍ਰੀਤ ਸਿੰਘ ਜੀ।
ਕੀ ਹੋਇਆ ਜਿਹੜਾ ਪੱਤਰਕਾਰ ਤੇ ਹਮਲਾ ਹੋਇਆ? ਕੌਣ ਕਿਹੜਾ?
ਇਹ ਜੀ ਮੇਰੀ ਦੁਕਾਨ ਹੈ ਜੀ, ਇਹਨਾਂ ਦੀ ਦੁਕਾਨ 'ਚ ਮੋਟਰਸਾਈਕਲ ਰਿਪੇਅਰ ਮੋਟਰਸਾਈਕਲ ਰਿਪੇਅਰ ਦੀ ਦੁਕਾਨ ਹੈ ਜੀ।
ਕਾਹਦੀ ਦੁਕਾਨ ਹੈ ਤੁਹਾਡੀ? ਅੱਛਾ ਜੀ।
ਠੀਕ ਹੈ ਜੀ। ਉੱਥੇ ਸੱਤ ਅੱਠ ਮੁੰਡੇ ਆਏ ਨੇ ਜੀ, ਡੰਡੇ ਉਹਨਾਂ ਦੇ ਲਵੇ ਸੀ ਜੀ। ਉਹਨਾਂ ਨੇ ਆਉਂਦੇ ਹੀ ਇਹਨਾਂ ਦੇ ਮਾਰਨੇ ਸਟਾਰਟ ਕਰਤੇ ਜੀ।
ਅੱਛਾ,
ਕੋਈ ਰੀਜਨ ਨਹੀਂ ਦੱਸਿਆ, ਕੋਈ ਕੁਝ ਨਹੀਂ ਦੱਸਿਆ ਹੈਗਾ ਜੀ।
ਕਿੰਨੇ ਜਾਣੇ ਸੀ ਉਹ?
ਸੱਤ ਤੋਂ ਅੱਠ ਜਣੇ ਹੋਣਗੇ ਜੀ। ਇੱਟਾਂ ਵੀ ਮਾਰੀਆਂ ਨੇ ਜੀ, ਡੰਡੇ ਵੀ ਮਾਰੇ ਨੇ ਜੀ। ਨਹੀਂ, ਪਛਾਣ ਕੋਈ ਨਹੀਂ ਹੈਗੀ ਜੀ।
ਤੁਹਾਡਾ ਨਾਮ ਲੈ ਕੇ ਬੋਲਿਆ ਗਿਆ ਬੂਬੀ ਬੂਬੀ।
ਹਾਂ ਜੀ, ਮੇਰਾ ਨਾਂ ਵੀ ਲਿਆ ਜੀ। ਮੈਨੂੰ ਤਕਰੀਬਨ ਸਾਰੇ ਹੀ ਜਾਣਦੇ ਨੇ ਜੀ ਭਵਾਨੀਗੜ੍ਹ 'ਚ ਮੁੰਡੇ, ਅਤੇ ਉਹਨਾਂ ਦੇ ਮੂੰਹ ਲਪੇਟੇ ਹੋਏ ਸੀ, ਉਹਨਾਂ ਕਰਕੇ ਮੈਂ ਪਛਾਣ ਨਹੀਂ ਸਕਦਾ ਜੀ।
ਹਾਂ,
ਹੂੰ।
ਤੁਸੀਂ ਵੀ ਉੱਥੇ ਸੀਗੇ ਉਸ ਟਾਈਮ?
ਹਾਂ ਜੀ ਹਾਂ, ਮੈਂ ਉੱਥੇ ਸੀ ਜੀ।
ਕਿੰਨ ਉਹ ਮੋਟਰਸਾਈਕਲ ਤੇ ਦੋ ਜਣੇ ਆਏ ਸੀ, ਹੈਂ?
ਹਾਂ,
ਨਹੀਂ, ਮੋਟਰਸਾਈਕਲ 'ਤੇ ਪਹਿਲਾਂ ਇੱਕ ਮੁੰਡਾ ਆਇਆ ਸੀ ਜੀ ਮੇਰੇ ਕੋਲ ਕੰਮ ਕਰਾਉਣ।
ਹੂੰ।
ਉਹ ਕਹਿੰਦਾ ਮਿਸਿੰਗ ਕਰ ਰਿਹਾ ਮੋਟਰਸਾਈਕਲ। ਮੈਂ ਚੈੱਕ ਕਰਨ ਲੱਗਿਆ, ਉੱਪਰ ਟਰਾਈ ਲੈਣ ਲੱਗਿਆ, ਉਹ ਕਹਿੰਦਾ ਰਹਿਣ ਦੇ, ਰਹਿਣ ਦੇ। ਉਹ ਦੁਕਾਨ ਦੇ ਅੰਦਰ ਜਾ ਕੇ ਪਹਿਲਾਂ ਚੈੱਕ ਕਰਕੇ ਆਇਆ ਵੀ ਕਿੰਨੇ ਜਾਣੇ ਨੇ ਦੁਕਾਨ 'ਚ। ਉਹ ਤੋਂ ਬਾਅਦ ਮੁੜ ਗਿਆ ਉਹ। ਉਹ ਤੋਂ ਬਾਅਦ ਆਏ ਨੇ ਜੀ ਡੰਡੇ ਲੈ ਕੇ ਮੁੰਡੇ, ਮੂੰਹ ਲਪੇਟੇ ਹੋਏ ਸੀ ਜੀ ਮੁੰਡਿਆਂ ਦੇ।
ਸੱਤ ਅੱਠ ਮੁੰਡੇ ਆਏ ਨੇ।
ਹਾਂਜੀ ਹਾਂ।
ਓ
ਅਤੇ ਜਿਹੜਾ ਮੁੰਡਾ ਆਇਆ ਸੀ ਜੀ, ਉਹਨੂੰ ਮੈਂ ਪਛਾਣਦਾ ਨਹੀਂ ਹੈਗਾ, ਨਵੀਂ ਜਿਹੀ ਉਮਰ ਦਾ ਮੁੰਡਾ ਸੀ, ਜਾਣਦਾ ਨਹੀਂ ਹੈਗਾ ਜੀ ਮੈਂ। ਪਲੈਟੀਨਾ ਮੋਟਰਸਾਈਕਲ ਸੀ ਉਹਦਾ ਵੀ।
ਅੱਛਾ।
ਬਾਂਹ 'ਤੇ ਵੀ ਫ੍ਰੈਕਚਰ ਆਈ ਹੈ, ਸਿਰ 'ਚ ਵੀ ਆਈ ਹੈ।
ਹੂੰ।
ਬਾਕੀ ਹੋਰ ਹਾਲੇ ਦੇਖ ਰਹੇ ਨੇ ਜੀ ਡਾਕਟਰ। ਮੁੰਡਿਆਂ ਡੰਡਾ ਫੜਿਆ ਸੀ ਜੀ, ਪਰ ਬਾਕੀਆਂ ਨੇ ਬਹੁਤ ਮਾਰੇ ਨੇ ਜੀ।
ਅੱਛਾ।
ਇੱਕ ਮੁੰਡੇ ਦਾ ਤਾਂ ਡੰਡਾ ਫੜ ਲਿਆ ਸੀ ਜੀ।
ਹੂੰ
ਕੁਛ ਕਹਿ ਰਹੇ ਸੀ ਉਹ ਜਾਂ ਕੀ ਕੀ ਇਹਦੀ ਗਲਤੀ ਕੀ ਆ, ਕੁਛ
ਕੀ ਗਲਤੀ ਦੀ?
ਉਹ ਕੁਝ ਵੀ ਨਹੀਂ ਬੋਲੇ ਹੈਗੇ ਜੀ, ਬਸ ਆਉਂਦੇ ਹੀ ਡੰਡੇ ਮਾਰਨ ਲੱਗ ਗਏ ਜੀ।
ਦੱਸ ਰਹੇ ਸੀ?
ਹੂੰ
ਕੋਈ ਗਾਲੀ ਗਲੋਚ ਕੀਤਾ ਹੋਵੇ?
ਨਹੀਂ ਨਹੀਂ, ਕੋਈ ਗਾਲੀ ਗਲੋਚ ਨਹੀਂ ਕੀਤਾ ਜੀ। ਬਸ ਇੱਕ ਮੁੰਡਾ ਹੋਰ ਸੀ ਜੀ ਉਹਨਾਂ ਨਾਲ। ਇੱਕ ਮੁੰਡੇ ਨੇ ਕਿਹਾ, ਕਹਿੰਦਾ ਆਹੀ ਆ, ਉਹਨੇ 'ਚ ਉਹ ਬਸ ਮਾਰਨ ਲੱਗ ਗਏ।
ਉਹ ਤੁਹਾਨੂੰ ਕੀ ਲੱਗਦਾ ਵੀ ਉਹ ਕੋਈ ਸ਼ਰੀਫ ਮੁੰਡੇ ਦੇ ਜਾਂ ਗੈਂਗ- ਗੈਂਗਸਟਰਾਂ ਕੁਛ ਇਹੋ ਜਿਹਾ ਤੇ ਕੁਛ
ਨਹੀਂ ਜੀ, ਮੈਨੂੰ ਐਂ ਲੱਗਦਾ ਨਸ਼ੇੜੀ ਨਸ਼ੂੜੀ ਦੀ ਜੀ।
ਨਸ਼ੇੜੀ ਨਹੀਂ?
ਹਾਂ ਜੀ।
ਠੀਕ ਹੈ।
ਜੀ।
ਸਰ, ਇੱਕ ਪੱਤਰਕਾਰ 'ਤੇ ਕੋਈ ਸਵੇਰੇ ਕੋਈ ਮਾੜਾ ਮੋਟਾ ਕੋਈ ਮਸਲੇ ਹਮਲੇ ਦਾ ਹੋਇਆ, ਕੀ ਮਸਲਾ ਕੋਈ ਪਤਾ ਲੱਗੇ?
ਹਾਂਜੀ ਹਾਂਜੀ ਸਰ, ਜਿਵੇਂ ਉਹਨਾਂ ਨੇ ਮੈਨੂੰ ਦੱਸਿਆ, ਉਹਨਾਂ 'ਤੇ ਕੋਈ ਅਣਪਛਾਤੇ ਬੰਦਿਆਂ ਨੇ ਹਮਲਾ ਕੀਤਾ। ਜਿਵੇਂ ਉਹਨਾਂ ਨੇ ਦੱਸਿਆ ਵੀ ਕਹਿੰਦੇ ਕੋਈ ਮੈਂ ਖਬਰ ਖੁਬਰ ਕੀਤੀ ਸੀਗੀ ਅਤੇ ਉਹਦੇ ਕੋਈ ਰੰਜਿਸ਼ ਰੁੰਜਿਸ਼, ਮਤਲਬ ਜੋ ਵੀ ਹੈ ਵਟਐਵਰ, ਉਹ ਉਹਨਾਂ ਦੇ ਪਰਸਨਲ ਥੋਟਸ ਹੈ। ਪਰ ਮੇਰੇ ਕੋਲ ਪੇਸ਼ੈਂਟ ਆਇਆ ਅਤੇ ਉਹਨਾਂ ਦੇ ਕਾਫੀ ਸੱਟਾਂ ਨੇ, ਸਿਰ 'ਚ ਵੀ ਸੱਟ ਹੈ, ਬਾਂਹ 'ਚ ਵੀ ਸੱਟ ਹੈ ਜੀ ਉਹਨਾਂ ਦੀ, ਮਤਲਬ ਖੱਬੀ ਬਾਂਹ 'ਚ ਪ੍ਰੋਬਲਮ ਹੈ, ਮਤਲਬ ਜਿਹੜੀ ਹੈਗੀ ਨੇ ਆਹ ਸਾਰੀਆਂ ਸੱਟਾਂ ਲੱਗੀਆਂ ਹੋਈਆਂ ਨੇ। ਬਿਲਕੁਲ ਅਸੀਂ ਨੇ ਮੈਂ ਪੂਰਾ ਉਹਨਾਂ ਦੇਖ ਲਿਆ ਸਾਰਾ ਕੁਛ, ਅਸੀਂ ਨੇ ਟਾਂਕੇ ਵਗੈਰਾ ਲਾ ਤੇ ਅਤੇ ਸਟਿਚਿੰਗ ਵਗੈਰਾ ਕਰਤੀ, ਜੋ ਸਪਲਿੰਟਿੰਗ ਵਗੈਰਾ ਕਰਨੀ ਸੀ ਕਰਤੀ ਹੈ ਅਤੇ ਪਰਚਾ ਮੈਂ ਕੱਟ ਹਟਿਆ ਜੀ ਉਹਨਾਂ ਦਾ।
ਸਰ, ਕੋਈ ਮੇਜਰ ਇੰਜਰੀ ਤਾਂ ਨਹੀਂ ਕੋਈ ਜ਼ਿਆਦਾ?
ਸਰ ਦੇਖੋ ਦੇਖੋ ਸਿਰ ਦੀ ਸੱਟ ਹੈ, ਕੁਛ ਕਹਿ ਨਹੀਂ ਸਕਦੇ ਹੁੰਦੇ। ਉਦੋਂ ਅਸੀਂ ਸੀ ਟੀ ਸਕੈਨ ਵਗੈਰਾ ਕਰਵਾ ਕੇ ਉਦੋਂ ਬਾਅਦ 'ਚੋਂ ਦੱਸ ਸਕਦੇ ਹਾਂ ਵੀ ਕਿੰਨੀ ਕੁ ਸੱਟ ਹੈ, ਕਿੰਨੀ ਕੁ ਨਹੀਂ। ਐਜ਼ ਸੱਚ ਹੱਥ ਦੀ ਸੱਟ ਤਾਂ ਮੇਜਰ ਲੱਗ ਰਹੀ ਹੈ।
ਪੁਲਿਸ ਨੂੰ ਅ, ਇਤਲਾਹ?
ਉਹ ਇਨਫੋਰਮੇਸ਼ਨ ਚਲੀ ਗਈ ਸੀ।
ਠੀਕ।
ਪੁਲਿਸ ਇਨਫੋਰਮੇਸ਼ਨ ਸਾਡੇ ਵੇਲੇ ਜਦੋਂ ਹੀ ਉਹ ਆਏ ਨੇ, ਉਸੇ ਵੇਲੇ ਇਮੀਡੀਏਟਲੀ ਚਲੇ ਗਈ। ਇਮੀਡੀਏਟਲੀ ਉਹਨਾਂ ਨੂੰ ਅਸੀਂ ਨੇ ਐਡਮਿਟ ਕਰ ਲਿਆ, ਸਾਰਾ ਕੁਛ ਕਾਰਵਾਈ ਉਸੇ ਵੇਲੇ ਪੰਜ ਮਿੰਟਾਂ ਦੇ ਅੰਦਰ ਅੰਦਰ ਹੋ ਗਈ ਸੀ।
Okay, thank.
Hello,
sir ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਸਰ, ਵਿਕਾਸ ਮਿੱਤਲ ਬੋਲ ਰਿਹਾ ਜੀ ਜਗਬਾਣੀ ਤੋਂ। ਹੋਰ ਸਰ, ਠੀਕ ਠੀਕ ਹੋ?
ਹਾਂਜੀ ਹਾਂਜੀ ਮਿੱਤਲ ਸਾਹਿਬ। ਹਾਂਜੀ ਹਾਂ।
ਸਰ, ਉਹ ਸਾਡੇ ਬੰਦੇ ਤੇ ਹਮਲਾ ਹਮਲਾ ਹੋ ਗਿਆ ਜੀ, ਉਹ ਤੇ ਕੀ ਕਾਰਵਾਈ ਹੋਈ ਹੈ ਜੀ?
ਮਿੱਤਲ ਸਾਹਿਬ, ਅਸੀਂ ਮਿੱਤਲ ਸਾਹਿਬ ਅਸੀਂ ਉਹਦਾ ਬਿਆਨ ਲੈ ਕੇ ਪਰਚਾ ਦੇ ਰਹੇ ਹਾਂ, ਲੱਗੇ ਹੋਏ ਹਾਂ ਅਸੀਂ ਸੀਸੀਟੀਵੀ ਕੈਮਰੇ ਵਗੈਰਾ ਸਾਰੇ ਦੇਖ ਰਹੇ ਹਾਂ। ਅਸੀਂ ਇਹਨੂੰ ਪੂਰਾ ਵੈਰੀਫਾਈ ਕਰ ਰਹੇ ਹਾਂ ਕਿ ਸਾਰੇ ਜਿੰਨੇ ਵੀ ਸੀਸੀਟੀਵੀ ਕੈਮਰੇ ਵਗੈਰਾ ਦੇਖ ਰਹੇ ਹਾਂ ਵੀ ਮੁਲਜ਼ਮ ਜਲਦੀ ਫੜੇ ਜਾਣਗੇ।
ਉਹ ਬਸ ਠੀਕ ਹੈ। Thank you ਜੀ, thank.